ਸ਼੍ਰੋਮਣੀ ਅਕਾਲੀ ਦਲ ਪਿਛਲੀਆਂ ਦੋ ਲੋਕ ਸਭਾ ਚੋਣਾਂ ਤੇ ਦੋ ਹੀ ਵਿਧਾਨ ਸਭਾ ਚੋਣਾਂ ਇਸ ਕਦਰ ਗਰਾਫ ਥੱਲੇ ਗਿਆ ਇਸ ਕਦਰ ਧਰਾਤਲ ਤੇ ਆਈ ਕਿ ਹੁਣ ਸਮਝ ਨਹੀਂ ਆ ਰਿਹਾ ਕਿ ਉੱਠੇ ਤਾਂ ਉੱਠੇ ਕਿਵੇਂ ਲਗਾਤਾਰ ਹਾਸ਼ੀਏ ਤੇ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਪਰ ਇਹਦੇ ਲੀਡਰ ਅਕਾਲੀ ਦਲ ਨੂੰ ਉੱਪਰ ਉਠਾਉਣ ਦੀ ਬਜਾਏ ਅਕਾਲੀ ਦਲ ਨੂੰ ਮੁੜ ਕੇ ਖੜਾ ਕਰਨ ਦੀ ਬਜਾਏ ਆਪ ਕੁਰਸੀਆਂ ਤੇ ਕਾਬਜ ਹੋਣ ਲਈ ਆਪ ਕੁਰਸੀਆਂ ਤੇ ਕਬਜ਼ਾ ਕਰਨ ਲਈ ਆਪਣੇ ਹੱਥ ਅਕਾਲੀ ਦਲ ਤੋਂ ਲੈ ਕੇ ਸ਼ਰੋਮਨੀ ਗੁਰਦੁਆਰਾ ਪ੍ਰੰਧ ਕਮੇਟੀ ਦੀ ਡੋਰ ਸੰਭਾਲਣ ਲਈ ਜਦੋਜਤ ਕਰ ਰਹੀ ਹੈ ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਦੋ ਸੀਟਾਂ ਲੈ ਕੇ ਜਾਂਦਾ ਹੈ ਅਕਾਲੀ ਭਾਜਪਾ ਨਾਲ ਗੱਠ ਜੋੜ ਸੀ ਦੋ ਆਈਆਂ ਸੁਖਵੀਰ ਤੇ ਹਰਸ ਮਿਰਤਾਲੀ ਤੇ ਉਧਰ ਉਹਨਾਂ ਕੋਲ ਵੀ ਦੋ ਆਈਆਂ ਤਿੰਨਾਂ ਚ ਇਨਾ ਕੋਲ 10 ਚ ਦੋ ਆਈਆਂ ਨਾ ਕੋਲ 3 ਚ ਦੋ ਆਈਆਂ ਭਾਜਪਾ ਕੋਲ ਤੇ ਫਿਰ ਵਿਧਾਨ ਸਭਾ ਚੋਣਾਂ ਹੋਈਆਂ ਅਕਾਲੀ ਦਲ ਵਿਰੋਧੀ ਧਿਰ ਚ ਵੀ ਨਹੀਂ ਆ ਸਕਿਆ ਬਾਹਰ ਹੋ ਗਿਆ ਆਵਾਦੀ ਪਾਰਟੀ ਪਹਿਲੀ ਵਾਰ ਵਿਧਾਨ ਸਭਾ ਚੋਣ ਲੜ ਕੇ ਵਿਰੋਧੀ ਧਿਰ ਚ ਆ ਗਈ ਤੇ ਕਾਂਗਰਸੀ ਸਰਕਾਰ ਬਣ ਗਈ ਤਿੰਨ ਖੇਤੀ ਕਾਨੂੰਨਾਂ ਦੇ ਦੌਰ ਚ ਆ ਕੇ ਮਜਬੂਰ ਬਹੁਤ ਔਖਾ ਹੋ ਕੇ ਅਕਾਲੀ ਦਲ ਨੇ ਭਾਜਪਾ ਨਾਲੋਂ ਘੱਟ ਚੋੜ ਤੋੜਿਆ ਨਹੀਂ ਚਾਹੁੰਦੇ ਸੀ ਕਿ ਦਿੱਲੀ ਵਾਲੀ ਮੰਤਰੀ ਵਾਲੀ ਕੁਰਸੀ ਜਾਵੇ। ਫੋਰ ਕੋਈ ਮਸਲਾ ਨਹੀਂ ਪੰਜਾਬ ਦੀ ਕਿਸਾਨੀ ਦਾ ਪੰਜਾਬ ਦੇ ਆਬਾਦ ਦਾ ਪੰਜਾਬ ਦੇ ਪਹਿਲੂਆਂ ਦਾ ਕੋਈ ਫਿਕਰ ਨਹੀਂ ਸੀ। ਉਹ ਕਿਸੇ ਵੀ ਰਾਜਨੀਤਿਕ ਤਰਨੂਨੀ ਆ। ਸਭ ਨੂੰ ਫਿਕਰ ਆਪਣੀਆਂ ਕੁਰਸੀਆਂ ਦਾ ਹੀ ਆ। ਕੋਈ ਬਚਾਉਣ ਚ ਲੱਗਿਆ ਕੋਈ ਕਬਜਾਉਣ ਚ ਲੱਗਿਆ। ਤੇ ਉਹ ਮਜਬੂਰ ਨੂੰ ਤੋੜਨਾ ਪਿਆ। ਤੇ ਉਸ ਤੋਂ ਬਾਅਦ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਆਈਆਂ। ਤੇ ਵਿਧਾਨ ਸਭਾ ਚੋਣਾਂ ਚ ਖਾਲੀ ਦਾ ਲੱਭਿਆ ਨਹੀਂ ਲੱਭਿਆ। ਪਿਛਲੀ ਵਾਰ ਤਾਂ ਫੇਰ ਮੜੀ-ਮੋਢੀ ਗਿੰਤੀ-ਮਿੰਤੀ ਐ ਸੀ ਇਸ ਵਾਰ ਤਾਂ ਉਹ ਵੀ ਨਹੀਂ ਰਹੀ। ਸੋ ਜਮਾ ਕੱਖੋਂ ਹੌਲਾ ਹੋਇਆ ਅਕਾਲੀ ਦਲ। ਫੇਰ ਲੋਕ ਸਭਾ ਚੋਣਾਂ 'ਚ ਲੜਿਆ। ਤੇ ਲੋਕ ਸਭਾ ਚੋਣਾਂ 'ਚ ਇਸ ਵਾਰ ਤਾਂ ਇੱਕ ਸੀਟੇ ਰਹੀ। ਉਹ ਵੀ ਫੇਰ ਘਰ ਦੀ ਹੋਈ। ਪਰ ਇਹ ਸਾਰੀ ਸਥਿਤੀ ਦੇ ਵਿੱਚ ਜਿਹੜੇ ਲੀਡਰ ਅੰਦਰ ਵੀ ਸੀ, ਸਾਰਾ ਕੋਈ ਜਾਣਦੇ ਵੀ ਸੀ 2015 ਦੇ ਘਟਨਾਕਰਮ ਸਮੇਂ ਜਿਹੜੇ ਬੋਲੇ ਨਹੀਂ ਹੈਂ। ਬੇਅਦਮੀ ਵਾਲੇ ਮਸਲੇ 'ਚ ਬੈਬਲ ਕਲਾ ਬਰਗਾੜੀ ਕਾਣ ਵਾਲੇ ਮਸਲੇ 'ਚ ਹੈ ਨਾ ਡੇਰਾ ਮੁਖੀ ਦੀ ਭੂਮਿਕਾ ਵਾਲੇ ਮਸਲੇ 'ਚ ਉਹਦੀਆਂ ਫਿਲਮਾਂ ਰਿਲੀਜ਼ ਕਰਾਉਣ ਵਾਲੇ ਮਸਲੇ 'ਚ ਮਾਫੀਨਾਮੇ ਵਾਲੇ ਮਸਲੇ 'ਚ ਜਿਹੜੇ ਉਸ ਸਮੇਂ ਵੀ ਚੁੱਪ ਸੀ ਹੁਣ ਉਹ ਕਹਿੰਦੇ ਸੀ ਸੱਚੇ ਅਕਾਲੀ ਆ ਇਹ ਸਭ ਦੇ ਦਰਮਿਆਨ ਲੋਕ ਸਭਾ ਚੋਣਾਂ ਦੇ ਚੱਲਦੇ ਆ ਅਕਾਲੀ ਦਲ ਦੇ ਵਿੱਚ ਲੀਡਰਸ਼ਿਪ ਅੰਮੋ ਸਾਹਮਣੇ ਹੋਣ ਲੱਗ ਪਈ ਅੰਦਰ ਬੰਦ ਕਮਰਿਆਂ 'ਚ ਫਿਰ ਉਹ ਗੱਲ ਬਾਹਰ ਆਉਣ ਲੱਗ ਪਈ ਤੇ ਆ ਜਿਮਨੀ ਚੌਣ ਜਲੰਧਰ ਵਾਲੀ ਜਿੱਤਾਂ ਫਿਰ ਆਮੋ ਸਾਹਮਣੇ ਮੇਜ ਲਾ ਕੇ ਇੱਕ ਦੂਏ ਨੂੰ ਭੰਡਣਾ ਕੱਢਣਾ ਇਥੋਂ ਤੱਕ ਨੋ ਬਤਾਈ ਕੋਰ ਕਮੇਟੀ ਭੰਗ ਹੈ ਜੀ ਅਸੀਂ ਜੀ ਹਾਥੀ ਵਾਲੇ ਉਮੀਦਵਾਰ ਨੂੰ ਸਮਰਥਨ ਕਰਦੇ ਆਂ ਜੀ ਤਕੜੀ ਚੌਣ ਨਿਸ਼ਾਨ ਵਾਲਾ ਸਾਡਾ ਉਮੀਦਵਾਰ ਨਹੀਂ ਜੀ ਉਧਰ ਬਾਗੀ ਤੜਾ ਕਹਿੰਦਾ ਅਸੀਂ ਸੱਚੇ ਅਕਾਲੀ ਆਂ ਜੀ ਅਸੀਂ ਤਕੜੀ ਵਾਲੇ ਨਾਲ ਖੜੇ ਆਂ ਜੀ ਨਾ ਤਕੜੀ ਲੱਭੀ ਤੇ ਨਾ ਹਾਥੀ ਲਵਿਆ ਫਿਰ ਹੁਣ ਕੋਰ ਕਮੇਟੀ ਭੰਗ ਤੋਂ ਬਾਅਦ ਕਹਿੰਦੇ ਜੀ ਅਨੁਸ਼ਾਸਨੀ ਕਮੇਟੀ ਨੇ ਹੁਣੇ 8 ਲੀਟਰ ਕੱਢਤੇ ਕਿ ਜੀ ਇਹ ਕੂੜ ਪ੍ਰਚਾਰ ਕਰਦੇ ਨੇ ਪਾਰਟੀ ਖਿਲਾਫ ਫੈਸਲੀ ਇਹਨਾਂ ਦੇ ਖਿਲਾਫ ਸਖਤ ਫੈਸਲਾ ਲਿਆ ਜਾਂਦਾ ਇਹਨਾਂ 8ਾਂ ਲੀਟਰਾਂ ਨੂੰ ਕੱਢਣ ਲੱਗਿਆਂ ਪਤਾ ਨਹੀਂ ਭੁੱਲ ਗਏ ਪਤਾ ਨਹੀਂ ਜਾਣ ਕੇ ਅਣ ਦੇਖੀ ਕੀਤੀ ਸਰਦੇਵ ਸਿੰਘ ਢੀਂਸਾ ਦੀ ਯਾਦ ਹੀ ਨਹੀਂ ਆਈ ਜਦੋਂ ਪ੍ਰਵਿੰਦਰ ਢੀਂਸਾ ਨੂੰ ਕੱਢ ਰਹੇ ਹੋ ਸੁਖਦੇਵ ਸਿੰਘ ਢੀਂਸਾ ਭਾਈ ਸਰਪਲਸ ਲਾਇਆ ਸੀ ਤੁਸੀਂ ਲਿਆ ਕੇ ਵਾਪਸ ਤੇ ਉਹ ਸਰਪਲਸ ਤੇ ਨੇ ਫਿਰ ਜਾਂ ਉਹਨਾਂ ਨੂੰ ਉਹੀ ਐਲਾਨਿਆ ਸੀ ਸਰਪਲਸ ਹੈ ਹੀ ਨਹੀਂ ਸੀ ਇਸ ਲਈ ਕੱਢਣ ਦੀ ਲੋੜ ਨਹੀਂ ਕਿਉਂਕਿ ਬਣਾਇਆ ਹੀ ਨਹੀਂ ਪਰ ਇਹ ਚੁੱਪੀ ਤੇ ਸਵਾਲ ਉੱਠ ਰਹੇ ਨੇ ਕਿ ਵੀ ਸਭ ਤੋਂ ਵੱਧ ਮੀਟਿੰਗਾਂ ਤਾਂ ਸੁਖਦੇਵ ਸਿੰਘ ਰਿੰਸਾ ਦੇ ਘਰ ਹੀ ਹੋ ਰਹੀਆਂ ਨੇ ਚਲੋ ਪਰ ਇਸ ਸਾਰੀ ਪ੍ਰਕਿਰਿਆ ਦੇ ਦੌਰਾਨ ਬਾਕੀ ਧੜੇ ਨੇ ਇੱਕ ਢਿੰਗ ਅੱਗੇ ਪੱਟ ਕੇ ਇੱਕ ਮਾਫੀ ਵਾਲਾ ਫਾਰਮੂਲਾ ਅਪਣਾਇਆ ਤੇ ਇੱਕ ਮਾਫੀ ਸ਼ਿਕਾਇਤ ਪੱਤਰ ਜਿਹੜਾ ਮਾਫੀ ਨੂੰ ਮਾਸੀ ਉਹ ਜਸਦੇਵਰ ਸਹਿਵਾਨ ਕੋਲ ਲੇ ਗਏ ਤੇ ਜਸਦੇਵਰ ਸਹਿਵਾਨ ਨੇ ਪੰਜ ਸਿੰਘ ਸਹਿਬਾਨ ਦੀ ਬੈਠਕ ਚ ਫੈਸਲਾ ਕਰਦੇ ਆ ਸੁਖਵੀਰ ਸਿੰਘ ਬਾਦਲ ਨੂੰ ਤਲਬ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਦੇ ਹੁਕਮ ਦਿੱਤੇ ਹੁਣ ਸੁਖਵੀਰ ਸਿੰਘ ਬਾਦਲ ਆਪਣਾ ਸਪਸ਼ਟੀਕਰਨ ਬੰਦ ਲਫਾਫੇ ਚ ਦਿਆਏ ਇਹ ਤੋਂ ਪਹਿਲਾਂ ਕਿਉਂ ਲਫਾਫਾ ਖੁੱਲਦਾ ਉਹਦੇ ਉੱਪਰ ਪੰਜ ਸਿੰਘ ਸਹਿਬਾਨ ਮੰਥਨ ਕਰਕੇ ਕੋਈ ਫੈਸਲਾ ਲੈਂਦੇ ਜਿਹੜਾ ਕਿ ਗੁਰਮਤ ਮਰਿਆਦਾ ਅਨੁਸਾਰ ਸ਼੍ਰੀ ਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ ਕਹਿੰਦੇ ਤਨਖਾਈਆ ਕਰਾਰ ਦਿੱਤੇ ਜਾਣਗੇ ਦੋਇ ਢੜੇ ਤਖਤੀਆਂ ਪਾ ਕੇ سزا ਭੁਗਤਣੀ ਪੈਣੀ ਹੈ ਪਰ ਇਸ ਤੋਂ ਪਹਿਲਾਂ ਕਿ ਪੰਨ ਸਿੰਘ ਸਹਿਬਾਨ ਬੈਠਕ ਕਰਦੇ ਆ ਨਮਾ ਕਲੇਰ ਦੀ ਇੰਟਰਵਿਊ ਨੇ ਨਮਾ ਕਲੇਸ ਪਤਾ ਕਲੇਰ ਪ੍ਰਦੀਪ ਕਲੇਰ ਡੇਰਾ ਪ੍ਰੇਮੀ ਤੇ ਪੁਲਿਸ ਦੇ ਦਸਤਾਵੇਜ਼ਾਂ ਦੇ ਵਿੱਚ ਆ ਸਾਰੇ ਬੇਅਦਬੀ ਵਾਲੇ ਮਾਮਲੇ ਦੇ ਵਿੱਚ ਮੁੱਖ ਰੋਪੀ ਵੱਜੋ ਨਾਮਜਦ ਪਰ ਹੁਣ ਜ਼ਮਾਨਤ ਵੀ ਮਿਲ ਰਹੀ ਆ ਸਰਕਾਰੀ ਗਵਾਹ ਦੇ ਰੂਪ ਚ ਵੀ ਪੁਖਤ ਰਿਆ ਚਰਚਾ ਮਤ ਇੱਥੇ ਵੀ ਨੇ ਪਰ ਉਹਦੀ ਇੰਟਰਵਿਊ ਨੇ ਸੁਖਵੀਰ ਬਾਦਲ ਦੀਆਂ ਮੁਸ਼ਕਲਾਂ ਵਧਾਤੀਆਂ ਕਹਿੰਦਾ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਕਿ ਡੇਰਾ ਮੁਖੀ ਨੂੰ ਜਦੋਂ ਲਾਂਬੇ ਕੀਤਾ ਹੈ ਨਾ ਕਿ ਵੀ ਇਸ ਨੂੰ ਖਾਰਜ ਕੀਤਾ ਜਾਂਦਾ ਬਾਹਰ ਕੀਤਾ ਜਾਂਦਾ ਇਹਦੇ ਨਾਲ ਕੋਈ ਮੇਲ ਮਲਾਪ ਨਹੀਂ ਕੋਈ ਮਿਲ ਵਰਤਨ ਨਹੀਂ ਉਹਦੀ ਬਾਤ ਜੁਦ ਵੀ ਕਲੇਰ ਕਹਿੰਦਾ ਸੁਖਵੀਰ ਬਾਦਲ ਨੂੰ ਮਿਲਦੇ ਸੀ ਸੁਖਵੀਰ ਬਾਦਲ ਕਹਿੰਦੇ ਵੋਟਾਂ ਦੇ ਲਈ ਉਹਦੇ ਨਾਲ ਗੰਢ ਤੁਪ ਕਰਦੇ ਸੀ ਉਹਦੀ ਫਿਲਮ ਰਿਲੀਜ਼ ਕਰਾਉਣ ਨੂੰ ਕਲੇਰ ਤਾਂ ਇਹ ਵੀ ਕਹਿੰਦਾ ਕਿ ਸੁਖਵੀਰ ਬਾਦਲ ਇਹ ਕਹਿੰਦਾ ਸੀ ਕਿ ਫਿਕਰ ਨਾ ਕਰੋ ਕਿ ਤੁਹਾਡਾ ਤੇਰਾ ਸਿਰਸਾ ਮੁਖੀ ਇੱਕ ਬਾਬਾ ਹੈ ਤਾਂ ਪੰਜਾਬ ਦਾ ਬਾਬਾ ਤਾਂ ਮੈਂ ਵੀ ਆ ਤੇ ਹੁਣ ਵਿਰੋਧੀ ਧਿਰ ਦੇ ਲੀਡਰ ਇਸ ਨੂੰ ਸਵਾਲ ਬਣਾ ਰਹੇ ਨੇ ਕਿ ਆ ਕਲੇਰ ਦੀ ਇੰਟਰਵਿਊ ਚ ਕਹਿੰਦੇ ਸਾਰਾ ਕੁਝ ਸਾਫ ਹੋ ਗਿਆ ਜੀ ਬਿਲਕੁਲ ਜੀ ਬੇਅਦਬੀ ਮਾਮਲਿਆਂ ਦੇ ਮੁੱਖ ਦੋਸ਼ੀ ਮੰਨੇ ਜਾਂਦੇ ਪ੍ਰਦੀਪ ਕਲੇਰ ਦੀ ਨਿਜੀ ਇੱਕ ਚੈਨਲ ਨਾਲ ਇੰਟਰਵਿਊ ਹੁੰਦੀ ਆ ਉਸ ਨਿਜੀ ਚੈਨਲ ਦੀ ਇੰਟਰਵਿਊ ਦੇ ਵਿੱਚ ਸਾਹਮਣੇ ਆਉਂਦਾ ਕਿ ਕਾਲੀ ਦਲ ਖਾਸ ਕਰਕੇ ਸੁਖਪੀਰ ਬਾਦਲ ਇਹਨਾਂ ਦਾ ਕਰਨਾ ਤੈ ਹੈ ਹੁਣ ਕੋਈ ਵੀ ਉਸ ਸਮੇਂ ਜਦੋਂ ਜਲਫਾਫਾ ਖੁੱਲਣਾ ਤੇ ਉਹ ਕਹਿੰਦਾ ਇੰਟਰਵਿਊ ਚ ਕਾਫੀ ਕੁਝ ਨੂੰ ਸਾਹਮਣੇ ਲਿਆਤਾ ਉਹ ਕਹਿੰਦਾ ਵੀ ਇਹ ਸਾਰਾ ਕੁਝ ਮਤਲਬ ਪੰਜਾਬ ਨਾਲ ਧੋਖਾ ਹੋਇਆ ਕੱਲ ਤੱਕ ਸਭ ਦੇਖਣੀ ਪਿੱਟ ਕਰਕੇ ਸੁਖਵੀਰ ਬਾਦਲ ਨੇ ਬਾਬੇ ਨਾਲ ਮੁਲਾਕਾਤਾਂ ਕੀਤੀਆਂ ਬੰਦ ਕਮਰਾ ਬੈਠਕਾਂ ਕੀਤੀਆਂ ਕੁਝ ਨੀਤੀਆਂ ਘੜੀਆਂ ਤੇ ਹੁਣ ਅਭਰੂਧੀ ਤਰਲੇ ਤੱਕ ਇਹ ਕਹਿੰਦੇ ਵੀ ਮਾਫੀਨਾਮੇ ਵੀ ਐ ਤਿਆਰ ਹੋਏ ਨੇ ਉੱਚ ਵੀ ਲੀਡਰਾਂ ਦੀ ਭੂਮਿਕਾ ਸੀ ਹੈ ਉਹਦੇ ਵਿੱਚ ਮਾਫੀ ਸ਼ਬਦ ਪਾਉਣਾ ਇਹ ਬਹੁਤ ਸਾਰਾ ਕੁਝ ਬੜਾ ਕੁਝ ਹੈ ਪਹਿਲਾਂ ਵੀ ਬਾਦ ਉੱਠਿਆ ਪਰ ਸਵਾਲ ਇਹ ਹੈ ਕਿ ਜੇ ਪਾਰਟੀ ਦੇ ਪ੍ਰਧਾਨ ਨੇ ਇਸ ਤਰ੍ਹਾਂ ਸਿੱਖ ਸਿਧਾਂਤਾਂ ਨੂੰ ਅਕਾਲੀ ਦਲ ਦੇ ਸਿਧਾਂਤਾਂ ਨੂੰ ਲਾਂਬੇ ਰੱਖ ਕੇ ਡੇਰਾ ਮੁਖੀ ਨਾਲੇ ਮੁਲਾਕਾਤਾਂ ਕੀਤੀਆਂ ਨੇ ਇਹ ਗੰਢਤੂਪ ਕੀਤੀ ਹੈ ਤਾਂ ਕਿ ਉਸ ਦੀ ਜਾਣਕਾਰੀ ਚੰਦੂ ਮਾਜਰਾ ਬੀਬੀ ਜ਼ਗੀਰ ਕੌਰ ਰਖੜਾ ਹੈ ਨਾ ਮਲੂਕਾ ਇਸ ਤੇ ਨੂੰ ਬਿਲਕੁਲ ਨਹੀਂ ਸੀ ਚਰਨਜੀਤ ਬਰਾੜ ਜਿਹੜਾ ਸੁਖਵੀਰ ਬਾਦਲ ਦੇ ਨਾਲ ਹਰ ਸਮੇਂ ਰਹਿਣ ਵਾਲਾ ਸੀ ਉਸ ਨੂੰ ਨਹੀਂ ਸੀ ਚੰਦੂ ਮਾਜਰਾ ਜਾਣਦੇ ਹੀ ਨਹੀਂ ਸੀ ਜਿਹਦੀ ਦਿੱਲੀ ਤੱਕ ਸਾਰੀ ਪਹੁੰਚ ਸੀ ਪਤਾ ਹੀ ਨਹੀਂ ਸੀ ਜੇ ਪਤਾ ਸੀ ਤੇ ਤੁਸੀਂ ਉਸ ਸਮੇਂ ਵੀ ਚੁੱਪ ਸੀ ਤੇ ਹੁਣ ਵੀ ਇਸ ਗੱਲ ਨੂੰ ਲੁਕੋ ਰਹੇ ਹੋ ਤਾਂ ਫਿਰ ਗੁਨਾਹ ਕਰ ਤੁਸੀਂ ਵੀ ਹੋ ਨਹੀਂ ਹੋ ਜੇ ਤੁਸੀਂ ਹੁਣ ਮਾਫੀਨਾਮਾ ਲੈ ਕੇ ਗਏ ਹੋ ਤਾਂ ਪ੍ਰਕਾਸ਼ ਸਿੰਘ ਬਾਦਲ ਕਹਿੰਦਾ ਮੈਂ 2015 ਚ ਲੈ ਗਿਆ ਸੀ ਮਾਫੀਨਾਮਾ ਮੈਂ ਪਛਤਾਪੜੀ ਚਿੱਠੀ ਦਿਾਇਆ ਸੀ ਅਸਾਖੰਡ ਪਾਠ ਵੀ ਕਰਾ ਲਿਆ ਸੀ ਪਛਤਾਪਤ ਤੇ ਸੋ ਹੁਣ ਇੱਕ ਪਾਸੇ ਪੰਜਾਬ ਦੇ ਵਿੱਚ ਸਰਦੇ ਉੱਤੇ ਚਾਰ ਜਿਮਨੀ ਚੋਣਾ ਖੜੀਆਂ ਬਰਨਾਲੇ ਦੀ ਗਦੜਵਾਹੇ ਦੀ ਤੇਰਾਬਾ ਬਨਾਨਕ ਦੀ ਹਾਂ ਚਬੇਆਲ ਦੀ ਨਗਰ ਨਿਗਮ ਨਗਰ ਕਾਉਂਸਲ ਦੀਆਂ ਚੋਣਾ ਖੜੀਆਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤੀ ਚੋਣਾ ਸਿਰ ਤੇ ਪਈਆਂ ਪਰ ਅਕਾਲੀ ਦਲ ਆਪਣਾ ਘਰੇ ਆਪਣਾ ਖਲਾਰਾ ਪਾ ਕੇ ਬੈਠਾ ਤੇ ਉਹ ਖਲਾਰਾ ਜੀ ਨਿਬੜਦਾ ਨਜ਼ਰ ਨਹੀਂ ਆ ਰਿਹਾ ਕਲੈਰ ਦੀ ਇੰਟਰਵਿਊ ਨੇ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਸੁਖਪੀਰ ਬਾਦਲ ਦੀ ਚਿੰਤਾ ਬਧਾਈਆ ਉਥੇ ਇਸ ਇੰਟਰਵਿਊ ਦੇ ਸਾਹਮਣੇ ਆਉਣ ਨਾਲ ਅਖਾਲੀ ਦਲ ਦੇ ਵਿੱਚ 파ੜਾ ਵੀ ਤੇ ਲੋਕਾਂ ਦੀ ਜਿਹੜੀ بے ਪ੍ਰੋਸਕੀ ਹੈ ਉਹ ਪ੍ਰੋਸੇ ਚ ਬਦਲਣ ਦੀ ਆਸ ਵੀ ਫਿਰ ਮੁੱਕ ਗਈ ਹੈ। ਇੱਕ ਵਾਰ ਫਿਰ ਹਾਂ। ਕਹਿੰਦੇ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ RAM ਰਹੀਮ ਤੇ ਹੁਣ ਤੱਕ ਮਕਦਮਾ ਚਲਾਉਣ ਦੀ ਇਜਾਜ਼ਤ ਕਿਉਂ ਦਿੱਤੀ ਹੈ? ਇਹ ਸਵਾਲ ਹੁਣ ਸੁਖਵੀਰ ਬਾਦਲ ਵਾਲਾ ਤੜਾਈ ਵੀ ਕਰ ਰਿਹਾ। ਉਹ ਕਹਿੰਦੇ ਵੀ ਪਰਮਿੰਦਰ ਭੁੰਦੜ ਹੋਰੀ ਮੇਸ਼ੇਂਦਰ ਗਰੇਵਾਲ ਹੈਨਾ ਇਹ ਸਾਰੇ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਨੇ ਕਿ ਸੁਖਬੀਰ ਬਾਦਲ ਖਿਲਾਫ ਬੇਬੁਨਿਆਦ ਦੋਸ਼ ਲਾਏ ਜਾ ਰਹੇ ਨੇ ਹੈ ਕਲੇਰ ਬੇਦਵੀ ਮਾਮਲੇ 'ਚ ਸਰਕਾਰੀ ਉਹ ਗਵਾਹ ਬਣ ਗਿਆ ਹੁਣ ਮਤਲਬ ਜਿਹੜਾ ਮੁੱਖ ਦੋਸ਼ੀ ਸੀ ਉਸੇ ਨੂੰ ਤੁਸੀਂ ਗਵਾਹ ਬਣਾ ਲਿਆ ਤੇ ਇਹਦਾ ਮਤਲਬ ਕਹਿੰਦੇ ਰਾਜਨੀਤਿਕ ਸਾਜ਼ਿਸ਼ ਰਚੀ ਜਾ ਰਹੀ ਹੈ ਸਾਡੇ ਖਿਲਾਫ ਜਾਣ ਬੁੱਝ ਕੇ ਫਸਾਇਆ ਜਾ ਰਿਹਾ ਕਹਿੰਦੇ ਉਹਦੇ ਦੋਸ਼ਾਂ ਨੂੰ ਲੁਕਾਉਣ ਦੀ ਕੋਸ਼ਿਸ਼ ਹੈ ਉਹਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਆਮ ਆਦਮੀ ਪਾਰਟੀ ਸਰਕਾਰ ਰਾਮ ਰਹੀਮ ਦੇ ਉੱਤੇ ਮਕਦਮਾ ਚਲਾਉਣ ਦੀ ਇਜਾਜ਼ਤ ਨਹੀਂ ਦਿੰਦੀ ਕਿਉਂਕਿ ਉਹਦੇ ਕੋਲ ਵੋਟਾਂ ਭਾਲਦੀਆਂ ਹੁਣ ਇਹ ਇਸ ਵਾਲੇ ਨਾਲ ਇੱਧਰ ਇਸੇ ਤਰ੍ਹਾਂ ਬਲਟੋਹਾ ਹੋ ਰਹੀ ਉਹ ਸੁਖਵੀਰ ਬਾਦਲ ਦੇ ਲਈ ਬੈਟਿੰਗ ਕਰਦੇ ਨਜ਼ਰ ਆ ਰਹੇ ਨੇ ਹੈ ਕਰੇਰ ਨੂੰ ਕਹਿੰਦੇ ਵਿਰੋਧੀਆਂ ਵੱਲੋਂ ਦਿੱਤਾ ਗਿਆ ਸਮਰਥਨ ਹੈ ਜਿਹੜੇ ਸਾਡੀ ਨੇ ਸੋ ਉਹਨਾਂ ਦਾ ਨਿਸ਼ਾਨਾ ਇੱਧਰ ਭਾਜਪਾ ਤੇ ਚੰਦੂ ਮਾਜਰੇ ਉਹਨਾਂ ਦੇ ਪਾਸੇ ਨੂੰ ਵੀ ਉਹ ਕਹਿੰਦੇ ਵੀ ਉਹਨਾਂ ਦੇ ਇਸ਼ਾਰੇ ਤੇ ਹੋ ਰਿਹਾ ਸਾਰਾ ਕੁਝ ਉਹ ਕਹਿੰਦੇ ਕਿ ਡੇਰਾ ਸਿਰਸਾ ਦੇ ਇੱਕ ਅਹੁਦੇਦਾਰ ਤੇ 2015 ਚ ਸ਼ਰੂਪ੍ਰਣ ਸਿੰਘ ਸਾਹਿਬ ਜੀ ਦੀ ਬੇਅਦਬੀ ਦੇ ਮੁੱਖ ਸ਼ਸਕਰਤਾ ਭਾਜਪਾ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਵੱਲੋਂ ਪੰਥ ਦੇ ਕੱਲ ਦਲ ਦੀ ਵੰਡਣ ਦੇ ਵਿੱਚ ਕਹਿੰਦੇ ਉਹ ਬੰਦੇ ਰਹੀ ਪੁਗਾਂ ਨਵਾਈ ਜਾ ਰਹੀ ਹੈ। ਉਹਨਾਂ ਨੇ ਉੱਪਰ ਸਵਾਲ ਖੜਾ ਕਰਤਾ। ਫਿਰ ਟੋਵਾ ਕਹਿੰਦੇ ਕਿ ਇਹ ਬੇਦਬੀ ਘਟਨਾਵਾਂ ਦੇ ਪਿੱਛੇ ਮਾਸਟਰਮਾਈਂਡ ਤੇ ਤੁਸੀਂ ਕਹਿੰਦੇ ਉਸੇ ਨੂੰ ਹੁਣ ਗਵਾਹ ਬਣਾ ਕੇ ਕਹਿੰਦੇ ਇੰਟਰਵਿਊ ਕਹਿੰਦੇ ਇਹ ਕਰਾਈ ਗਈ ਹੈ। ਇੱਧਰ ਭਾਗੀ ਤੜਾ ਉਹ ਕਹਿੰਦੇ ਸਾਨੂੰ ਕੌਣ ਬਾਹਰ ਕਰੋਗੇ ਤੁਸੀਂ? ਅਸਲੀ ਕਾਲੀ ਤਾਂ ਅਸੀਂ ਆਂ। ਅਸਲ ਚ ਕੱਲ ਦਲ ਦਾ ਸਾਡਾ ਪੀਵੀਜੀ ਕੋਰ ਕਹਿੰਦੀ ਅਨੁਸ਼ਾਸਨ ਭੰਗ ਹਾਂ ਕੰਨ ਦੇ ਸਾਡੇ ਦੇ ਦੋਸ਼ ਲਾਉਣ ਨਾਲ ਤਾਂ ਸ਼ਾਸਨ ਭੰਗਤਾਪ ਕਰ ਰਹੇ ਨੇ ਇਧਰ ਸੁਖਬੀਰ ਤੇ ਡੇਰਾ ਮੁਖੀ ਦੇ ਸਬੰਧ ਕਹਿੰਦੇ ਉਹ ਜਗ ਜਾ ਰਹੇ ਹੋਗੇ ਨੇ ਬਡਾਲਾ ਸਾਹਿਬ ਕਹਿੰਦੇ ਉਹਨਾਂ ਨੇ ਵੱਖਰੀ ਪ੍ਰੈਸ ਕਾਨਫਰੰਸ ਕੀਤੀ ਬਡਾਲਾ ਹੋਰ ਉਹਨੇ ਸੁਗੁਰਪਤਾ ਬਡਾਲਾ ਉਹਦੀ ਪ੍ਰੈਸ ਕਾਨਫਰੰਸ ਕਰਕੇ ਜਲੰਧਰ ਚ ਕਹਿੰਦੇ ਵੀ ਹੈ ਡੇਰਾ ਮੁਖੀ ਨੂੰ ਮਾਫੀ ਦੇਣ ਸੰਬੰਧੀ ਕਿਤੇ ਗਏ ਇਹ ਜਿਹੜੇ ਖੁਲਾਸੇ ਨੇ ਕਹਿੰਦੇ ਉਹਨੇ ਸੱਚ ਸਾਹਮਣੇ ਲਿਆਤਾ ਹੁਣ ਸੱਚ ਉਜਾਗਰ ਹੋ ਗਿਆ ਕਿ ਸੁਖਬੀਰ ਸਿੰਘ ਬਾਦਲ ਤੇ ਡੇਰਾ ਮੁਖੀ ਦੀ ਕਿੰਨੀ ਸਾਂਝਾ ਕਿਵੇਂ ਮੁਲਾਕਾਤਾਂ ਹੁੰਦੀਆਂ ਰਹੀਆਂ ਕਹਿੰਦੇ ਯੋ ਮਤਲਬ ਭਾਈ ਤੁਸੀਂ ਇਸੇ ਪਾਰਟੀ ਸੀ ਤੁਹਾਡੇ ਸਾਰੇ ਸਾਥੀ 8 ਦੇ 8 ਉਹਦੇ ਮੰਨਦੇ ਰਹੇ ਨੇ ਕਿ ਤੁਹਾਨੂੰ ਇਹਨਾਂ ਵੀ ਨਹੀਂ ਪਤਾ ਸੀ ਕਿ ਆਹ ਕੁਝ ਹੋ ਰਿਹਾ। ਜਾਂ ਤੁਸੀਂ ਨਹੀਂ ਗਏ ਕਦੇ ਮਿਲਣ ਤੁਹਾਡੇ ਚ ਕੋਈ ਸਾਥੀ ਨਹੀਂ ਮਿਲਿਆ। ਕਿੰਨੇ ਸਵਾਲ ਨੇ। ਪਰ ਇਹ ਸਾਰੇ ਸਵਾਲਾਂ ਦੇ ਹਵਾਲੇ ਨਾਲ ਚਾਹੇ ਓਡੇਰਾ ਮੁਖੀ ਦੀ ਮਾਫੀ ਵਾਲੀ ਚਿੱਠੀ ਦਾ ਮਸਲਾ ਹੋਵੇ। ਚਾਹੇ ਬਾਦਲ ਨਾਲ ਮੁਲਾਕਾਤ ਦਾ ਮਸਲਾ ਹੋਵੇ। ਚਾਹੇ ਉਹਦੇ ਵਿੱਚ ਨਿਭਾਈ ਗਈ ਕਿਸੇ ਲੀਡਰ ਦੀ ਭੂਮਿਕਾ ਹੋਵੇ। ਇਹ ਸਾਰੇ ਸਵਾਲ ਸ਼੍ਰੋਮਣੀ ਅਕਾਲੀ ਦਲ ਦੇ ਲਈ ਸੁਖਦ ਨਹੀਂ ਹਨ। ਤੇ ਇਸ ਦਾ ਅਸਰ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀਆਂ ਚੋਣਾਂ ਤੱਕ ਦੇ ਪੈ ਰਿਆ। ਵੋਟਾਂ ਬਣਾਉਣ ਚ ਰੁਚੀ ਨਹੀਂ ਦਿਖਾਈ ਜਾ ਰਹੀ। ਉਸ ਤੋਂ ਪਾਸਾ ਵੱਟ ਲਿਆ ਗਿਆ। ਸੋ ਹੁਣ ਕਲੈਰ ਦੀ ਇੰਟਰਵਿਊ ਨੇ ਸੁਖਵੀਰ ਬਾਦਲ ਦੀਆਂ ਮੁਸ਼ਕਲਾਂ ਵੀ ਵਧਾਤੀਆਂ ਤੇ ਮੁਸ਼ਕਲਾਂ ਅਕਾਲੀ ਦਲ ਦੀਆਂ ਵੀ ਵਧ ਗਈਆਂ।